ਅੱਜ ਦੀ ਸਾਡੀ ਗੇਟ ਰੈਲੀ PRTC PUNBUS ਦੇ ਸਮੂਹ ਡਿਪੂਆਂ ਦੇ ਗੇਟ ਰੈਲੀ ਕੀਤੀ ਜਾ ਰਹੀ ਹੈਗੀ ਹੈ। ਸਾਡੀਆਂ ਜਿਹੜੀਆਂ ਮੰਗਾਂ ਨੇ, ਉਹ ਮੰਗਾਂ ਸਾਡੀਆਂ ਇਹ ਮੰਗਾਂ ਨੇ, ਇੱਕ ਤਾਂ ਵਿਭਾਗ ਸਾਡੀਆਂ ਜਿਹੜੀਆਂ ਮੰਨੀਆਂ ਮੰਗਾਂ ਨੂੰ ਲਟਕਾ ਰਿਹਾ ਹੈਗਾ। ਦੂਜਾ ਅਹਿਮ ਮੁੱਦਾ ਹੈਗਾ ਸਾਡੀ ਜਿਹੜੀ ਤਨਖਾਹ ਦਾ ਮੁੱਦਾ ਹੈਗਾ। ਸਾਡੀ ਤਨਖਾਹ ਹੁਣ ਤੱਕ PUNBUS ਦੇ ਵਿੱਚ ਨਹੀਂ ਪਾਈ ਤੇ PRTC ਦੇ ਵਿੱਚ 70% ਤਨਖਾਹ ਪਾ ਕੇ ਉਸ ਤੋਂ ਬਾਅਦ 30% ਤਨਖਾਹ ਦਾ ਨਾਮੋ ਨਿਸ਼ਾਨ ਤੱਕ ਨਹੀਂ ਗਾ। ਤਾਂ ਕਰਕੇ ਅੱਜ ਅਸੀਂ ਆਹ ਸਾਰੇ ਡਿਪੂਆਂ ਦੇ ਗੇਟ ਰੈਲੀਆਂ ਕਰ ਰਹੇ ਹੈਗੇ ਹਾਂ, ਕਿਉਂਕਿ ਜਿਹੜੀਆਂ ਹੁਣ ਸਰਕਾਰ ਦੇ ਜਿੱਥੇ ਸਾਡੀਆਂ ਸੰਘਰਸ਼ਾਂ ਦੌਰਾਨ ਅਸੀਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਅਹਿਮ ਮੰਗਾਂ ਮਨਾ ਕੇ ਲੈ ਕੇ ਆਏ ਸੀਗੇ, ਉਹ ਸਾਡਾ ਇੱਕ ਵਿਭਾਗ ਲਾਗੂ ਕਰ ਰਿਹਾ ਗਿਆ PUNBUS ਦੇ ਵਿੱਚ, PRTC ਦੇ ਵਿੱਚ। ਉਹੀ ਮੰਗਾਂ ਨੂੰ ਸਾਡੀ ਮੈਨੇਜਮੈਂਟ, ਸਾਡਾ ਚੇਅਰਮੈਨ ਸਾਹਿਬ, ਸਾਡਾ MD ਸਾਹਿਬ ਉਹ ਲਟਕਾ ਰਹੇ ਨੇਗੇ। ਉਹਨਾਂ ਮੰਗਾਂ 'ਤੇ ਅਮਲ ਨਹੀਂ ਕੀਤਾ ਜਾ ਰਿਹਾ ਹੈਗਾ, ਜਿਸ ਕਰਕੇ ਅਸੀਂ ਅੱਜ ਇਹ ਗੇਟ ਰੈਲੀਆਂ ਕਰੀਆਂ ਗਈਆਂ। ਤੇ ਜੇਕਰ ਸਰਕਾਰ ਨਾਲ ਗੱਲ ਕਰੀਏ, ਵਿਭਾਗ ਨਾਲ ਗੱਲ ਕਰੀਏ, ਉਹ ਇਹ ਮੁੱਦਾ ਲੈ ਕੇ ਆਉਂਦੇ ਨੇ ਕਿ ਫਰੀ ਸਫ਼ਰ ਦਾ ਸਾਡੇ ਕੋਲ ਪੈਸਾ ਨਹੀਂ ਆ ਰਿਹਾ ਹੈਗਾ। ਅਸੀਂ ਤਾਂ ਆਮ ਜਨਤਾ ਨੂੰ ਸਫ਼ਰ ਕਰਾ ਸਕਦੇ ਹਾਂ, ਪੈਸਾ ਲੈ ਕੇ ਆਉਣ ਦੀ ਜ਼ਿੰਮੇਵਾਰੀ ਜਿਹੜੀ ਵਿਭਾਗ ਦੀ ਬਣਦੀ ਆ, ਸਾਡੀ ਤਨਖਾਹਾਂ ਦੀ ਜ਼ਿੰਮੇਵਾਰੀ ਜਿਹੜੀ ਵਿਭਾਗ ਦੀ ਬਣਦੀ ਆ। ਪਰ ਅੱਜ ਲਗਭਗ 50 ਦਿਨ ਕੰਮ ਕਰਨ ਤੋਂ ਬਾਅਦ ਵੀ ਸਾਡੇ ਅਕਾਊਂਟ ਦੇ ਵਿੱਚ ਕੋਈ ਪੈਸਾ ਤੱਕ ਨਹੀਂ ਆਇਆ, ਜਿਸ ਦੇ ਕਾਰਨ ਸਾਡੇ ਪਰਿਵਾਰ ਦਾ, ਸਾਡਾ ਸਾਰਿਆਂ ਦਾ ਜਿਹੜਾ ਸਰਕਲ ਆ ਜਿਹੜਾ ਸਾਡਾ ਹੱਲਿਆ ਹੋਇਆ।
ਅੱਛਾ, ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਜਾਂ?
ਬਿਲਕੁਲ ਜੀ, ਸਾਡਾ 27 ਦੇ 27 ਡਿਪੂਆਂ ਦੇ ਵਿੱਚ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਤੇ ਇਸ ਤੋਂ ਬਾਅਦ ਜੇਕਰ ਸਾਡੀ ਤਨਖਾਹ ਨਹੀਂ ਆਉਂਦੀ ਤਾਂ ਅਸੀਂ 19 ਤਰੀਕ ਨੂੰ ਸਮੂਹ ਡਿਪੂਆਂ ਦੇ ਜਿਹੜੇ ਬੱਸ ਸਟੈਂਡ ਨੇ, ਬੱਸ ਸਟੈਂਡਾਂ ਦੇ 2 ਜਾਂ 4 ਘੰਟੇ ਬੱਸ ਸਟੈਂਡ ਦੇ ਗੇਟ ਵੀ ਬੰਦ ਕਰਾਂਗੇ।
ਅੱਛਾ, ਇਹ ਜਿਵੇਂ ਲਗਾਤਾਰ ਤੁਹਾਡੀ ਮੀਟਿੰਗਾਂ ਵੀ ਹੁੰਦੀ ਆ, ਮਤਲਬ ਹੁਣ ਤੁਹਾਡੀ ਮੇਨ ਮੁੱਖ ਮੰਗ ਕੀ ਹੈ, ਤਨਖਾਹ ਨੂੰ ਲੈ ਕੇ ਜਾਂ ਹੋਰ ਕੋਈ ਵੀ ਹੈਗੀਆਂ ਮੰਗਾਂ?
ਬਿਲਕੁਲ ਜੀ, ਮੇਨ ਮੰਗਾਂ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇ ਉਹ ਤਾਂ ਸਾਡੀਆਂ ਲਟਕੇ ਰਹੀਆਂ ਨੇ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਆਊਟਸੋਰਸ ਨੂੰ ਕੰਟਰੈਕਟ ਤੇ ਕਰਨਾ ਤੇ ਘੱਟ ਤਨਖਾਹ ਵਾਲੇ ਸਾਥੀਆਂ ਦੀ ਤਨਖਾਹ ਦੇ ਵਿੱਚ ਵਾਧਾ ਕਰਨਾ, ਜਿਹੜੇ ਰਿਪੋਰਟਾਂ ਤੋਂ ਰਹਿੰਦੇ ਨੇ ਸਾਥੀ ਉਹਨਾਂ ਨੂੰ ਬਹਾਲ ਕਰਨਾ, ਰਿਪੋਰਟਾਂ ਜਿਹੜੇ ਬਹਾਲ ਹੋ ਕੇ ਆ ਗਏ ਸਾਥੀ ਉਹਨਾਂ ਦੀ ਤਨਖਾਹ, ਇੱਕ ਮੰਗ ਮੰਨੀ ਸੀਗੀ ਮੈਨੇਜਮੈਂਟ ਨੇ ਕਿ ਜਿਹੜੀ ਤਨਖਾਹ ਦੇ ਰਿਪੋਰਟ ਹੁੰਦੀ ਅਸੀਂ ਉਸੇ ਤਨਖਾਹ ਤੇ ਉਹਨੂੰ ਬਹਾਲ ਕਰਾਂਗੇ। ਉਹ ਮੰਗ ਸਾਡੀ ਜਿਉਂ ਦੀ ਤਿਉਂ ਖੜੀ ਹੈ।
ਅੱਛਾ, ਲਾਸਟ ਟਾਈਮ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਕੀ ਗੱਲਬਾਤ ਹੋਈ ਸੀ ਤੁਹਾਡੀ?
ਜਿਹੜੀ ਹੁਣ ਸਾਡੀ ਪਿੱਛੇ ਜੇ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀਗੀ, ਜਿਹੜੀ ਅਸੀਂ ਮੋਹਾਲੀ ਸੰਘਰਸ਼ ਦੌਰਾਨ ਲਈ ਸੀਗੀ, ਉਸ ਦੇ ਵਿੱਚ ਸਾਡੀਆਂ ਮੰਗਾਂ ਦੇ ਵਿੱਚ ਜਿਹੜੀ ਪਾਲਿਸੀ ਬਣਾਉਣ ਦੇ ਲਈ ਸਹਿਮਤੀ ਦਿੱਤੀ ਗਈ ਸੀਗੀ। ਅਸੀਂ ਐਡਵੋਕੇਟ ਜਨਰਲ ਨਾਲ ਮਿਲ ਕੇ ਪਾਲਿਸੀ ਦੇ ਹਾਮੀ ਭਰੀ ਸੀਗੀ ਉਹਨਾਂ ਨੇ ਵੀ ਪਾਲਿਸੀ ਬਣਾਵਾਂਗੇ ਕੰਟਰੈਕਟ ਨੂੰ ਰੈਗੂਲਰ ਕਰਨ ਦੀ ਤੇ ਆਊਟਸੋਰਸ ਨੂੰ ਕੰਟਰੈਕਟ ਤੇ ਕਰਨ ਦੀ, ਤੇ ਬਾਕੀ ਜਿਹੜੇ ਸਾਥੀ ਨੇ ਉਹਨਾਂ ਦੇ ਉੱਤੇ ਤਨਖਾਹ ਵਾਧਾ ਕਿਵੇਂ ਲਾਗੂ ਕਰਨਾ, ਉਹ ਸਾਰੀ ਪਾਲਿਸੀਆਂ ਤੇ ਹਾਮੀ ਭਰੀ ਸੀਗੀ। ਤੇ ਉਹ ਵੀ ਕਿਤੇ ਨਾ ਕਿਤੇ ਸਾਨੂੰ ਇਹ ਲੱਗ ਰਿਹਾ ਹੈਗਾ ਵੀ ਉਹਦੇ ਵਿੱਚ ਵੀ ਦੇਰੀ ਕੀਤੀ ਜਾ ਰਹੀ ਹੈ। ਹਾਂਜੀ।
ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਅਸੀਂ ਲੜਾਈਆਂ ਲੜੀਆਂ ਸੀ, ਉਹਦੇ 'ਚ ਜੋ ਸਾਨੂੰ ਮੀਟਿੰਗਾਂ ਮਿਲ ਕੇ ਆਈਆਂ, ਮੀਟਿੰਗਾਂ 'ਚੋਂ ਸਾਡੀਆਂ ਕੁਝ ਕੁ ਮੰਗਾਂ ਦਾ ਹੱਲ ਹੋਇਆ, ਕੁਝ ਕੁ ਲਟਕਾ ਦਿੱਤਾ ਗਿਆ। ਜਿਹੜੀਆਂ ਮੀਟਿੰਗਾਂ ਦਾ ਹੱਲ ਵੀ ਹੋ ਚੁੱਕਿਆ ਸੀ, ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਮਹਿਕਮਾ ਵੱਲੋਂ, ਤੇ ਉੱਪਰ ਦੀ ਵਰਕਰਾਂ ਨੂੰ ਪਰੇਸ਼ਾਨ ਕਰਨ ਲਈ ਲਗਾਤਾਰ ਕਦੇ ਕਦੇ ਤਾਂ ਤਨਖਾਹਾਂ ਰੋਕੀਆਂ ਜਾਂਦੀਆਂ, ਕਦੇ ਬੱਸਾਂ ਦਾ ਪ੍ਰਬੰਧ ਨਹੀਂ ਸਹੀ ਕੀਤਾ ਜਾ ਰਿਹਾ, ਜਾਂ ਹੋਰ ਵੀ ਕਈ ਨੇ ਮੈਨੇਜਮੈਂਟ ਕੋਲੇ ਤਰੀਕੇ ਤੰਗ ਪਰੇਸ਼ਾਨ ਕਰਨ ਦੇ ਹਰ ਤਰੀਕੇ ਨਾਲ, ਚਾਹੇ ਜਥੇਬੰਦੀਆਂ ਨੂੰ ਇੱਕ ਲੈਟਰ ਕੱਢ ਦੇਣਾ, ਉਹ 'ਤੇ ਅਮਲ ਨਾ ਕਰਨਾ, ਉਹਨੂੰ ਲਾਗੂ ਨਾ ਕਰਨਾ, ਇਹੋ ਜਿਹੀਆਂ ਸਾਜ਼ਿਸ਼ਾਂ ਨਾਲ ਸਾਨੂੰ ਮਤਲਬ ਬਾਰ-ਬਾਰ ਸੰਘਰਸ਼ ਕਰਨ 'ਤੇ ਮਜਬੂਰ ਕੀਤਾ ਜਾ ਰਿਹਾ।
ਹੁਣ ਕਿੰਨੇ ਘੰਟੇ ਲਈ ਆ ਪ੍ਰੋਟੈਸਟ?
ਅੱਜ ਗੇਟ ਰੈਲੀ ਹੈ ਜੀ। ਫਿਰ ਜਿਵੇਂ ਸਾਡੇ ਸੂਬਾ ਆਗੂ ਜੀ ਨੇ ਦੱਸਿਆ ਕਿ 19 ਤਰੀਕ ਨੂੰ ਅਸੀਂ ਬੱਸ ਅੱਡਾ ਬੰਦ ਕਰਕੇ ਪ੍ਰੋਗਰਾਮ ਰੱਖਾਂਗੇ, ਤੇ 24 ਤਰੀਕ ਨੂੰ ਪਟਿਆਲੇ ਮੇਨ ਬੱਸ ਅੱਡਾ ਬੰਦ ਕਰਕੇ ਤੇ ਉਹਦੇ ਨਾਲ ਲੱਗਦਾ ਚੌਂਕ ਆ ਬੰਦ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ।
ਮੰਗਾਂ ਕੀ ਨੇ?
ਮੰਗਾਂ ਸਾਡੀਆਂ ਜਿਵੇਂ ਲਗਾਤਾਰ ਪਿਛਲੇ ਸਮੇਂ ਤੋਂ ਕੱਚੇ ਤੋਂ ਪੱਕੇ ਹੋਣ ਵਾਲੀ, ਆਊਟਸੋਰਸ ਤੋਂ ਕੰਟਰੈਕਟ ਦੇ ਕਰਨ ਵਾਲੀ, ਤਨਖਾਹ ਵਾਧੇ ਸੀ ਜਿਹੜੇ ਸਾਡੇ ਤਿੰਨ ਤਰ੍ਹਾਂ ਦੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ ਵਰਕਰਾਂ ਨੂੰ ਵੱਖ-ਵੱਖ ਕੈਟਾਗਰੀਆਂ 'ਚ, ਉਹਨਾਂ 'ਚ ਇਕਸਾਰਤਾ ਲਿਆਉਣ ਵਾਸਤੇ, ਤੇ ਲੰਮੇ ਸਮੇਂ ਤੋਂ ਆਮ ਪਬਲਿਕ ਦੀ ਤੇ ਵਰਕਰਾਂ ਦੀ ਮੰਗ ਹੈ ਜਿਹੜੀ ਸਰਕਾਰੀ ਬੱਸਾਂ ਦੀ ਬਹੁਤ ਵੱਡੀ ਘਾਟ ਹੈ ਜਿਹੜੀ, ਉਹਦੀ ਮੰਗ ਸੀ ਸਰਕਾਰੀ ਬੱਸਾਂ ਪਾਉਣ ਦੀ, ਤੇ ਮੁਲਾਜ਼ਮਾਂ ਦੀ ਪੱਕੀ ਭਰਤੀ ਦੀ ਜਿਹੜੀ ਪ੍ਰਬੰਧ ਦੀ ਉਹਦੇ ਵਾਸਤੇ ਸਾਡੀਆਂ ਮੰਗਾਂ ਲਗਾਤਾਰ ਜਿੰਨਾ ਚਿਰ ਪੂਰੀਆਂ ਨਹੀਂ ਹੁੰਦੀਆਂ ਅਸੀਂ ਸੰਘਰਸ਼ ਕਰਦੇ ਰਵਾਂਗੇ।